ਇਸ ਤਰ੍ਹਾਂ ਦੱਬਣਾ ਜੀ, ਇਹ ਗਿੱਲੀ ਕਰਕੇ ਹੀ ਕੰਮ ਕਰੂ। ਇਸ ਤਰ੍ਹਾਂ ਦੱਬਣਾ ਜੀ।
ਬਾਈ ਨੇ ਬੜਾ ਸ਼ਾਨਦਾਰ ਜਿਹਾ ਇੱਕ, ਮੈਂ ਕਹਿ ਸਕਦੇ ਆ ਵੀ ਪ੍ਰੋਟੈਕਸ਼ਨ ਵਾਸਤੇ ਇੱਕ ਸ਼ੀਲਡ ਜੀ ਬਣਾਤੀ ਆ, ਜੁਗਾੜ ਜਿਹੜਾ ਪੰਜਾਬੀ ਬਣਾਤਾ। ਹੁਣ ਗੱਲਬਾਤ ਕਰਦੇ ਆ। ਬਾਈ ਜੀ, ਇਹ ਕਿਸ ਕੰਮ ਹੈ?
ਪਹਿਲਾਂ ਤਾਂ ਬਾਈ ਜੀ ਸਤਿ ਸ਼੍ਰੀ ਅਕਾਲ। ਤੁਸੀਂ ਸਾਡੀ ਆਵਾਜ਼ ਕਿਸਾਨਾਂ ਦੀ ਤਾਂ ਸੱਚ ਨਾਲ ਜੁੜੇ ਹੋਏ ਹੋ, ਅੱਗੇ ਸਾਡੀ ਆਵਾਜ਼ ਪਹੁੰਚਾਉਂਦੇ ਹੋ। ਤਾਂ ਇਹ ਅਸੀਂ ਇੱਕ ਜੁਗਾੜ ਤਿਆਰ ਕੀਤਾ ਹੈ ਆਪਦੇ ਬਚਾਅ ਕਰਨ ਵਾਸਤੇ, ਜਾਂ ਜਿਵੇਂ ਅੱਥਰੂ ਗੈਸ ਦਾ ਗੋਲਾ ਆਉਂਦਾ ਹੈ, ਉਹ ਗੋਲੇ ਨੂੰ ਦੱਬਣ ਵਾਸਤੇ, ਰੋਕਣ ਵਾਸਤੇ, ਫੇਸ ਦਾ ਵੀ ਬਚਾਅ ਕਰਦਾ, ਉਹ ਇਹ ਨਹੀਂ ਲੱਗਣ ਦਿੰਦਾ। ਮੇਨ ਭਾਵ ਵੀ ਆਪਣਾ ਬਚਾਅ ਕਰਦਾ। ਦੂਸਰੀ ਗੱਲ, ਸਾਡੇ ਕਿਸਾਨ ਆਗੂਆਂ ਦਾ ਇਹੀ ਸਾਨੂੰ ਸੰਦੇਸ਼ ਹੈ ਵੀ ਸ਼ਾਂਤਮਈ ਢੰਗ ਨਾਲ ਆਪਾਂ ਅੱਗੇ ਵਧਣਾ ਹੈ।
ਵਰਕਿੰਗ ਦਿਖਾਓ ਬਾਈ ਜੀ, ਕਿੱਦਾਂ ਕਿੱਦਾਂ ਬਚਾਅ ਕਰਦਾ ਇਹ?
ਇਹ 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 ਦੇਖੋ ਜੀ, ਦੇਖੋ ਲੱਗ ਨਾ ਜਾਵੇ ਕਿਸੇ ਦੇ।
ਸਾਈਡ ਤੇ ਹੋ ਜਾਈ, ਸਾਈਡ ਤੇ।
ਜਿਵੇਂ ਹਾਂ, ਜਿਵੇਂ ਅੱਗੋਂ ਗੋਲਾ ਆਉਂਦਾ, ਗੋਲਾ ਆਇਆ, ਇਹਨੂੰ ਇਹ ਇਸ ਤਰ੍ਹਾਂ ਦੱਬਣਾ, ਇਸ ਤਰ੍ਹਾਂ ਦੱਬ ਕੇ ਇਹਨੂੰ ਦੱਬਿਆ।
ਚਾਹੀਦੀ ਆ ਤੁਸੀਂ ਸਾਈਡ ਤੇ ਹੋ ਜਾਓ।
ਜੇ ਅੱਗੋਂ ਆਪਣੇ ਪਲਾਸਟਿਕ ਗੋਲੀ ਆਉਂਦੀ ਆ ਤਾਂ ਇਸ ਤਰ੍ਹਾਂ ਬਚਾਅ ਕਰਦਾ ਇਹ, ਇਸ ਤਰ੍ਹਾਂ ਆਪਣੇ ਫੇਸ ਦਾ ਵੀ ਬਚਾਅ ਕਰਦਾ, ਪੂਰੇ ਸਰੀਰ ਦਾ ਵੀ ਬਚਾਅ ਕਰਦਾ। ਵੀ ਜਿਹੜੇ ਉਹ ਵੀ ਵਿਚਾਰੇ ਡਿਊਟੀ ਦੇ ਪਾਬੰਦ ਹੈ, ਮਜਬੂਰ ਨੇ, ਉਹ ਕੋਈ ਉਹਨਾਂ ਦਾ ਦਿਲ ਨਹੀਂ ਕਰਦਾ, ਹਿਰਦਾ ਉਹਨਾਂ ਦਾ ਵੀ ਬਲੂੰਦਰਿਆ ਪਿਆ, ਪਰ ਉਹ ਮਜਬੂਰੀ ਦੇ ਕਾਰਨ, ਆਪਦੀ ਡਿਊਟੀ ਦੇ ਕਾਰਨ ਖੜੇ ਨੇ। ਅਸੀਂ ਕਿਸੇ ਨੂੰ ਸ਼ਾਂਤਮਈ ਢੰਗ ਨਾਲ ਹੀ ਆਪਦਾ ਰੋਸ ਪ੍ਰਦਰਸ਼ਨ ਕਰਨਾ ਹੈ, ਉਹ ਕਰਾਂਗੇ, ਕਿਉਂਕਿ ਉਹ ਉਹਨਾਂ ਦੇ ਵਰਦੀ ਪਾਈ ਹੈ। ਜੇ ਵਰਦੀਆਂ ਵਾਲੇ ਉਹਨਾਂ ਦੀ ਬਦਨਾਮੀ ਹੁੰਦੀ ਹੈ ਤਾਂ ਮੁਲਕ ਦੀ ਬਦਨਾਮੀ ਹੁੰਦੀ ਹੈ। ਜਿਹੜਾ ਮੁਲਕ ਹੈ ਉਹ ਦੂਜੇ ਦੇਸ਼ ਨੇ ਆਪਣੇ ਤੇ ਹਾਵੀ ਹੋ ਜਾਣਗੇ ਜੇ ਆਪਾਂ ਉਹਨਾਂ ਦੀ ਬਦਨਾਮੀ ਕਰਦੇ ਹਾਂ। ਆਪਾਂ ਅਰੇ ਰਲ ਮਿਲ ਕੇ ਇਹ ਜੰਗ ਜਿੱਤਣੀ ਆ। ਕਿਸਾਨਾਂ ਨੇ ਆਪਦੀਆਂ ਮੰਗਾਂ, ਆਪ ਜਿਹੜੇ ਆਪਦੇ ਹੱਕ ਨੇ।
ਬਾਈ, ਇਹ ਫਿਰ ਬੋਰੀ ਜਿਹੜੀ ਇਹਨੂੰ ਗਿੱਲੀ ਕਰੋਗੇ ਉਸ ਟਾਈਮ?
ਇਹਨੂੰ ਗਿੱਲੀ, ਬਿਲਕੁਲ ਜੀ, ਇਹਨੂੰ ਗਿੱਲੀ ਕਰਕੇ, ਇਹ ਗਿੱਲੀ ਕਰਕੇ ਹੀ ਕੰਮ ਕਰੂਗੀ।
ਅੱਛਾ, ਗਿੱਲੀ ਕਰਕੇ ਐ ਮਾਰੋ।
ਹਾਂ ਹਾਂ, ਇਹ ਗਿੱਲੀ ਕਰਕੇ ਕੰਮ ਕਰੂਗੀ, ਇਸ ਕਰਕੇ ਇਹ ਜੁਗਾੜ ਤਿਆਰ ਕਰਿਆ।
ਇਹ ਕਿੱਦਾਂ ਦਿਮਾਗ 'ਚ ਆਇਆ ਇਹ ਜੁਗਾੜ ਦਾ?
ਇਹ ਦਿਮਾਗ 'ਚ ਆਇਆ ਜੀ, ਜਿਵੇਂ ਹੁਣ ਤੁਹਾਡੇ ਚੈਨਲ ਚੱਲਦੇ ਨੇ, ਉਹਨਾਂ ਦੇ ਥੱਲੇ ਮੈਸੇਜ ਪੈਂਦੇ ਹੁੰਦੇ ਆ, ਉਹ ਮੈਸੇਜ ਪੜ੍ਹੇ ਅਸੀਂ। ਜਿਵੇਂ ਤੁਹਾਨੂੰ ਮੈਸੇਜ ਲਿਖਦੇ ਆ, ਵਿੱਚ ਬੁੱਧੀਜੀਵੀ ਲੋਕ ਹੁੰਦੇ ਆ, ਉਹ ਬਹੁਤ ਸੋਹਣੇ ਸੋਹਣੇ ਮੈਸੇਜ ਲਿਖਦੇ ਆ, ਕਮੈਂਟ ਆਉਂਦੇ ਆ। ਉਸ ਕਰਕੇ ਜੀ ਉਹਨਾਂ ਵਿੱਚੋਂ ਅਸੀਂ ਪੜ੍ਹ ਪੜ੍ਹ ਕੇ ਬਾਕੀ ਇਹ ਫਾਰਮੂਲਾ ਤਿਆਰ ਕਰਿਆ ਵੀ ਤੁਸੀਂ ਆਪਦਾ ਬਚਾਅ ਪੱਖ ਇਸ ਤਰ੍ਹਾਂ ਕਰ ਸਕਦੇ ਹੋ।
ਤਿਆਰ ਕਦੋਂ ਕਰਕੇ ਲਿਆ, ਕਿੱਥੋਂ ਕਰਕੇ ਲਿਆ ਆਏ?
ਤਿਆਰ ਅਸੀਂ ਜੀ ਮਾਨਸਾ ਤੋਂ ਕਰਕੇ ਲਿਆਏ ਆ, ਮਾਨਸਾ ਤੋਂ ਆਏ ਆ, ਨੰਗਲ ਕਲਾਂ ਪਿੰਡ ਹੈ। ਪਰ ਇਹ ਆਪਦਾ ਅਸੀਂ ਇੱਕ ਬਚਾਅ ਪੱਖ ਤਿਆਰ ਕਰਿਆ ਜੀ। ਇੱਕ ਸਾਡੇ ਨਾਲ ਇਹ ਜੰਤਰ ਦਾ ਕੰਮ ਕਰੂਗਾ, ਸਾਡੇ ਵੀ ਫੇਸ ਦਾ ਬਚਾਅ ਕਰੂ, ਸਾਡਾ ਬਚਾਅ ਕਰੂ, ਸਾਡੇ ਕਿਸੇ ਭਰਾ ਦਾ ਹੋਰ ਦਾ ਬਚਾਅ ਕਰੂ, ਉਹਨਾਂ ਦੀ ਮਜਬੂਰੀ ਹੈ।
ਬਾਈ ਨੇ ਆ ਦੇਖੋ ਵੀ ਆ ਇੱਕ ਅਹ, ਜਿਵੇਂ ਕਹਿੰਦੇ ਆ ਵੀ ਜੱਟ ਜੁਗਾੜੀ ਹੁੰਦੇ ਨੇ, ਵੀ ਪੰਜਾਬੀਆਂ ਨੂੰ ਜੁਗਾੜ ਜਿਹੜਾ ਲੱਭ ਹੀ ਜਾਂਦਾ ਕਿਸੇ ਨਾ ਕਿਸੇ ਤਰੀਕੇ ਨਾਲ। ਤਾਂ ਕਿਸ ਤਰੀਕੇ ਨਾਲ ਇੱਕ ਸ਼ੀਲਡ ਜਿਹੜੀ ਆ ਤਿਆਰ ਕਰ ਲਈ ਆ। ਸ਼ੀਲਡ ਦੇ ਪਿੱਛੇ ਆ ਦੇਖ ਸਕਦੇ ਹੋ ਵੀ ਪ੍ਰੋਪਰਲੀ ਇਹਨਾਂ ਨੇ ਸਭ ਕੁਝ ਜਿਹੜੀ ਵੈਲਡਿੰਗ ਕੀਤੀ ਹੋਈ ਆ, ਪਾਈਪ ਲਾਈ ਹੋਈ ਆ, ਸਭ ਕੁਝ ਲਾਇਆ ਹੈ ਵੀ ਇੱਕੋ ਦਮ ਇਹਨੂੰ ਇਦਾਂ ਹੀ ਇਹ ਯੂਜ਼ ਜਿਹੜਾ ਹੈ ਕਰ ਸਕਦੇ। ਬਾਈ ਜੀ, ਇੱਕ ਹੋਰ ਵਾਰੀ ਯੂਜ਼ ਕਰਕੇ ਦਿਖਾਓ, ਫੇਰ ਆਪਾਂ ਫੇਰ ਆਪਾਂ ਵੀਡੀਓ ਬੰਦ ਕਰ ਦਿੰਦੇ ਆ।
ਇਹਦਾ ਇਹਦਾ ਇੱਕ ਹੋਰ ਆ ਜੀ, ਜੇ ਕਈ ਵਾਰੀ ਗੋਲੀ ਫਟ ਜਾਂਦੀ ਹੈ, ਲਹਿੰਦੀ ਹੈ, ਨਵੀਂ ਵੀ ਲੱਗਦੀ ਹੈ, ਤੇ ਲਹਿ ਜਾਂਦੀ ਹੈ, ਨਵੀਂ ਲੱਗ ਜਾਂਦੀ ਹੈ।
ਅੱਛਾ, ਇੱਕ ਵਾਰੀ ਯੂਜ਼ ਦੁਬਾਰਾ ਕਰਕੇ ਸਾਈਡ ਸਾਈਡ ਹੋ ਜਾ, ਸਾਈਡ ਹੋ ਜਾ ਵੀਰੇ, ਕਿਤੇ ਵੱਜ ਗਿਆ ਫੇਰ ਲੱਗ
ਇਹ ਆਹ ਦੇਖੋ ਜੀ, ਅੱਗੇ ਆ ਵੱਜ ਨਾ ਜਾਵੇ। ਇਹ ਅੱਗੇ ਤੋਂ ਆ ਗਿਆ ਗੋਲਾ, ਇਸ ਤਰ੍ਹਾਂ ਦੱਬਣਾ ਜੀ, ਤੇ ਜੇ ਆਪਣੇ ਗੋਲੀ ਆਉਂਦੀ ਆ ਤਾਂ ਇਸ ਤਰ੍ਹਾਂ ਰੋਕ ਲੈਣੀ, ਇਸ ਤਰ੍ਹਾਂ।
ਤਾਂ ਦੇਖ ਸਕਦੇ ਹੋ ਬਾਈ ਨੇ ਕਿਸ ਤਰੀਕੇ ਨਾਲ ਇਹ ਇੱਕ ਪ੍ਰੋਟੈਕਸ਼ਨ ਜਿਹੜੀ ਹੈ ਤਿਆਰ ਕੀਤੀ ਹੈ, ਇੱਕ ਸ਼ੀਲਡ ਤਿਆਰ ਕਰ ਲਈ ਹੈ। ਜ਼ਰੂਰ ਤੁਸੀਂ ਮੂਵੀਜ਼ ਦੇਖਿਆ ਹੋਣਗੀਆਂ ਐਵੈਂਜਰਸ ਦੀਆਂ, ਕੈਪਟਨ ਅਮਰੀਕਾ ਦੇਖਿਆ ਹੋਵੇਗਾ, ਉਸ ਦੇ ਹੱਥ ਦੇ ਵਿੱਚ ਸ਼ੀਲਡ ਹੁੰਦੀ ਹੈ ਤੇ ਬਾਈ ਨੇ ਆਹ ਸ਼ੀਲਡ ਜਿਹੜੀ ਹੈ ਉਹ ਤਿਆਰ ਕਰ ਲਈ ਆ। ਤਾਂ ਅੱਜ ਤੁਹਾਡੇ ਨਾਲ ਮੌਕੇ ਦੀਆਂ ਸਾਰੀਆਂ ਅਪਡੇਟ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਰਾਕੇਸ਼ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।